ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭੋਤਨੇ, ਜ਼ਿਲ੍ਹਾ ਬਰਨਾਲਾ, ਬਖਤਗੜ੍ਹ ਦੇ ਨਾਲ ਆ। ਮੋਗਾ ਰੋਡ ਤੇ ਬਰਨਾਲਾ ਰੋਡ ਦੇ ਉੱਪਰ ਹੀ ਭੋਤਨਾ ਪਿੰਡ ਆ ਜੀ। ਬਾਈ ਕੋਲ ਬੂਰੀ ਮੱਝ ਆ ਜੀ। ਠੀਕ ਹੈ ਜੀ, ਜੇ ਕੋਈ ਚਾਹਵਾਨ ਹੋਏ ਤਾਂ ਬਾਈ ਨਾਲ ਤੋਂ ਲੈ ਸਕਦਾ। ਬਾਕੀ ਸਵੇਰ ਦਾ ਟਾਈਮ ਆ ਵੀਰੇ, ਠੀਕ ਹੈ ਨਾ, ਮੰਨ ਕੇ ਚੱਲੋ ਨੌ ਸਾਢੇ ਨੌ ਦਾ ਟਾਈਮ ਆ। ਚੋਲੀ ਸੀ ਬਾਈ ਨੇ ਧਾਰ ਤੇ ਕਰਦੇ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕੀ ਨਾਮ ਹੈ ਜੀ ਆਪਣਾ?
ਆਪਣਾ ਸਿੰਦਾ ਜੀ, ਪਿੰਡ ਭੋਤਨਾ ਆਪਣਾ।
ਹਾਂਜੀ, ਤੇ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਤੇ ਨੰਬਰ ਦੱਸੋ ਜੀ ਆਪਣਾ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਛੱਬੀ ਤਿਰਾਸੀ ਨੌ ਸੌ ਉਣਹੱਤਰ ਜੀ।
ਹਾਂਜੀ। ਦੁਬਾਰਾ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਛੱਬੀ ਜੀ, ਤਿਰਾਸੀ ਨੌ ਸੌ ਉਣਹੱਤਰ ਜੀ।
ਠੀਕ ਹੈ ਜੀ। ਤੇ ਹਾਂਜੀ ਬਾਈ, ਇਹ ਡਿਟੇਲ ਦੱਸੋ ਜੀ ਮੱਝ ਦੀ।
ਮੱਝ ਇਹਨੂੰ ਮਹੀਨਾ ਕੁ ਸੂਈ ਨੂੰ ਹੋ ਗਿਆ ਜੀ।
ਹਾਂਜੀ।
ਪਿੱਛੇ ਕੱਟੀ ਆ ਜੀ ਇਹਦੀ।
ਠੀਕ ਹੈ ਜੀ।
ਤੇ ਦਸ ਕਿਲੋ ਦਾ ਗੇੜ ਦੁੱਧ ਆ ਜੀ ਇਹਦਾ।
ਠੀਕ ਹੈ।
ਵਧੀਆ ਸੀਲ ਆ, ਥਣ ਥੁਣ ਵਧੀਆ ਸੈੱਟ ਆ ਸਭ ਸਭ ਕੁਛ ਜੀ ਵਧੀਆ।
ਠੀਕ ਹੈ।
ਸੀਲ ਮੱਝ ਆ।
ਤੇ ਆਪਣਾ ਰੇਟ ਇੱਕ ਹੀ ਦੱਸੋ ਜੀ।
ਰੇਟ ਆਪਾਂ ਲੈਣ ਲੈਣ ਪਝੱਤਰ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ ਬਾਈ, ਦੇਖ
ਕੋਈ ਐਵੇਂ ਬਾਹਲਾ ਕਹੀ ਜਾਈ ਆਪਾਂ ਇੰਨੇ ਲੈਣੇ ਨੇ, ਲੈਣ ਦੇਣੀ ਆਪਾਂ ਪਝੱਤਰ ਹਜ਼ਾਰ।
ਦਸ ਲੀਟਰ ਦੁੱਧ ਆ ਜੀ।
ਹਾਂਜੀ ਹਾਂ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਲੇਵਾ ਲੂਵਾ। ਤੇ ਬਾਈ ਜੀ ਨੇ ਚੋਲੀ ਸੀ, ਸਵੇਰ ਦਾ ਟਾਈਮ ਆ। ਤੇ ਮਗਰ ਵੀਰੇ ਕੱਟੀ ਆਹੀ ਹੈ ਜੀ?
ਹਾਂ, ਇਹੀ ਕੱਟੀ ਆ ਬਾਈ ਇਹਦੀ।
ਠੀਕ ਹੈ ਜੀ। ਮਹੀਨਾ ਕੁ ਹੋਇਆ ਵੀਰੇ ਸੂਣ ਸੂਈ ਨੂੰ। ਜੇ ਕਿਸੇ ਨੇ ਲੈਣੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਲੈਣ ਦੇਣੀ ਬਾਈ ਨੇ ਦੱਸਿਆ ਪਝੱਤਰ ਹਜ਼ਾਰ ਰੁਪਇਆ। ਠੀਕ ਹੈ ਜੀ। ਦੁੱਧ ਦਸ ਕੁ ਲੀਟਰ ਆ। ਤੇ ਥੋੜ੍ਹਾ ਜਿਹਾ ਕਰਦੀ ਆ, ਡਰਦੀ ਹੈ ਜੀ, ਤਾਂ ਕਰਕੇ ਮੈਂ ਨਹੀਂ ਕਰਦੀ ਡਾਕਟਰ ਆ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.